ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਾਥੀਓ, ਤੁਸੀਂ ਆਪ ਦੇਖੋ ਵੀ ਸਾਡਾ ਜਿਹੜਾ ਗੁਰਪੁਰਬ ਆ, ਉਹ ਸੋਲਾਂ ਫਰਵਰੀ ਨੂੰ ਜਿਹੜਾ ਪੂਰੇ ਭਾਰਤ ਵਿੱਚ ਜਿਹੜਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਰੀਆਂ ਸੰਗਤਾਂ ਹੁਣ ਤੋਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪਰ ਜਿਹੜਾ ਸਾਡਾ ਪੰਜਾਬ ਦਾ ਚੋਣ ਕਮਿਸ਼ਨ ਆ, ਜੋ ਐਸ ਕਰੁਣਾ ਰਾਜੂ ਜੀ ਆ, ਜੋ ਕੌਣ ਚੋਣ ਕਮਿਸ਼ਨ ਦੇ ਕਮਿਸ਼ਨਰ ਲਾਏ ਗਏ ਆ, ਉਹਨਾਂ ਵੱਲੋਂ ਜਿਹੜੀ ਇੱਕ ਡੇਟ ਜਿਹੜੀ ਆ ਨਿਰਧਾਰਤ ਕੀਤੀ ਤਰੀਕ, ਜੋ ਸਾਡੇ ਜਿਹੜੇ ਚੋਣ ਕਮਿਸ਼ਨ ਨੇ ਨਿਰਧਾਰਤ ਕੀਤੀ ਆ ਵੀ ਜਿਹੜੀ ਪੰਜਾਬ ਦੀਆਂ ਇਲੈਕਸ਼ਨ ਆ, ਚੋਣਾਂ ਆ, ਉਹ ਚੌਦਾਂ ਫਰਵਰੀ ਨੂੰ ਜਿਹੜੀਆਂ ਉਹਦੀ ਡੇਟ ਜਿਹੜੀ ਆ ਉਹ ਉਹ ਕੋਸ਼ਿਸ਼ ਕਰਤੀ। ਸੋ ਅਸੀਂ ਉਹਦਾ ਵਿਰੋਧ ਕਰਦੇ ਹਾਂ, ਕਿਉਂਕਿ ਤੇਰਾਂ ਫਰਵਰੀ ਨੂੰ ਜਲੰਧਰ ਤੋਂ ਬਨਾਰਸ ਨੂੰ ਜਿਹੜੀ ਟ੍ਰੇਨ ਜਾਣੀ ਆ, ਜਿਸ ਵਿੱਚ ਸਮੁੱਚਾ ਰਵਿਦਾਸੀਆ ਭਾਈਚਾਰਾ, ਸਾਰਾ ਸਮਾਜ ਜਿਹੜਾ ਆ, ਬਹੁਤ ਵੱਡੀ ਮਾਤਰਾ ਦੇ ਵਿੱਚ ਬਨਾਰਸ ਵਿੱਚ ਜਾਂਦਾ ਆ। ਸੋ ਚੌਦਾਂ ਅਗਲੇ ਦਿਨ ਜਿਹੜੀਆਂ ਤਰੀਕਾਂ ਚੋਣਾਂ, ਇਲੈਕਸ਼ਨ ਦੀਆਂ ਚੋਣਾਂ ਰੱਖੀਆਂ ਗਈਆਂ, ਉਹਦੇ ਵਿੱਚ ਕੌਣ ਵੋਟ ਪਾਊਗਾ? ਸਮੁੱਚਾ ਸਮਾਜ ਤਾਂ ਆਪਣੀਆਂ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਤਿਆਰੀਆਂ ਵਿੱਚ ਲੱਗਾ ਹੋਊਗਾ ਅਤੇ ਇਹਨਾਂ ਨੇ ਜਾਣਬੁੱਝ ਕੇ ਸਾਡੇ ਸਮਾਜ ਦੇ ਜਿਹੜੇ ਉਸੇ ਜਿਹੜੇ ਗੁਰਪੁਰਬ ਦੇ ਸੰਬੰਧ ਵਿੱਚ ਜਿਹੜੀ ਡੇਟ ਆ, ਜਾਣ ਕੇ ਕੋਸ਼ਿਸ਼ ਕੀਤੀ। ਅਸੀਂ ਜਿਹੜਾ ਸੈਂਟਰ ਸਰਕਾਰ ਦਾ ਤੇ ਚੋਣ ਕਮਿਸ਼ਨ ਦਾ ਵਿਰੋਧ ਕਰਦੇ ਹਾਂ। ਸੋ ਅੱਜ ਡੇਰਾ ਸੱਚਖੰਡ ਬੱਲਾਂ ਤੋਂ ਵੀ ਇੱਕ ਲੈਟਰ ਪੈਡ ਜਾਰੀ ਕੀਤਾ ਗਿਆ, ਜੋ ਸਾਰੇ ਗਰੁੱਪਾਂ ਵਿੱਚ ਅਸੀਂ ਪਾਇਆ ਗਿਆ। ਉਸ ਵਿੱਚ ਵੀ ਜਿਹੜਾ ਡੇਰੇ ਵੱਲੋਂ ਅਪੀਲ ਕੀਤੀ ਗਈ ਆ ਵੀ ਜਿਹੜੀ ਚੇਂਜ ਡੇਟ ਆ, ਉਹ ਚੇਂਜ ਕੀਤੀ ਜਾਵੇ, ਜਾਂ ਦਸ ਫਰਵਰੀ ਤੋਂ ਪਹਿਲਾਂ ਦੀ ਜਾਂ ਵੀਹ ਫਰਵਰੀ ਤੋਂ ਬਾਅਦ ਦੀ ਜਿਹੜੀ ਆ ਪੰਜਾਬ ਵਿੱਚ ਇਲੈਕਸ਼ਨ ਜਿਹੜੀ ਤਰੀਕ ਜਿਹੜੀ ਆ, ਉਹ ਕੋਸ਼ਿਸ਼ ਕੀਤੀ ਜਾਵੇ। ਸੋ ਮੈਂ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਜਿਹੜੇ ਪ੍ਰਧਾਨ ਆ ਸੰਤ ਕੁਲਵੰਤ ਰਾਮ ਜੀ ਅਤੇ ਚੇਅਰਮੈਨ ਸੰਤ ਮਹਿੰਦਰਪਾਲ ਜੀ ਪੰਡਵਾ, ਉਹਨਾਂ ਨੂੰ ਬੇਨਤੀ ਕਰਦਾ, ਉਹ ਵੀ ਆਪਣੇ ਲੈਟਰ ਪੈਡ ਤੇ ਜਿਹੜਾ ਚੋਣ ਕਮਿਸ਼ਨ ਉਹ ਤੇ ਸੈਂਟਰ ਗਵਰਨਮੈਂਟ ਨੂੰ ਲੈ ਕੇ ਭੇਜਣ, ਤਾਂ ਜੋ ਸਾਡੀ ਜਿਹੜੀ ਆਸਥਾ ਆ ਉਹ ਭੰਗ ਨਾ ਹੋ ਸਕੇ। ਲੋਕੀ ਜਿਹੜੇ ਆਪਣੇ ਪ੍ਰੋਗਰਾਮ ਕਰਕੇ, ਆਪਣੇ ਗੁਰੂ ਮਹਾਰਾਜ ਦਾ ਪ੍ਰਕਾਸ਼ ਜਿਹੜਾ ਮਨਾ ਕੇ ਇਲੈਕਸ਼ਨ ਵਿੱਚ ਜਿਹੜਾ ਵੋਟਾਂ ਪਾਉਣ ਅਤੇ ਜੋ ਚੰਗਾ ਲੱਗਦਾ ਉਹਨੂੰ ਸਮਾਜ ਦੇ ਵਿੱਚੋਂ ਜਿਹੜਾ ਪਾਰਟੀ ਆ ਉਹਨੂੰ ਜਿਤਾਉਣ, ਤਾਂ ਜੋ ਸਮਾਜ ਦਾ ਜਿਹੜੀ ਆਵਾਜ਼ ਨੂੰ ਬੁਲੰਦ ਕਰ ਸਕੇ। ਸੋ ਅੱਜ ਸਾਰਿਆਂ ਨੂੰ ਮੈਂ ਇਹ ਵੀ ਬੇਨਤੀ ਕਰਦਾ ਨਾਲ ਹੀ ਤੇ ਦਸ ਤਰੀਕ ਨੂੰ ਪੂਰੇ ਬਾਰਾਂ ਵਜੇ ਡੀਸੀ ਦਫ਼ਤਰ ਜਲੰਧਰ ਨੂੰ ਆਪਾਂ ਸਾਰੇ ਸਾਥੀਆਂ ਨੂੰ ਇਕੱਠੇ ਹੋ ਕੇ ਇੱਕ ਸਾਂਝਾ ਮੰਗ ਪੱਤਰ ਦੇਵਾਂਗੇ। ਕੋਈ ਸਾਥੀ, ਅਪੀਲ ਕਰਦਾ ਵੀ ਆਪਣਾ ਲੈਟਰ ਪੈਡ ਨਾ ਲੈ ਕੇ ਆਵੇ, ਜੋ ਵੀ ਇੱਕ ਐਪਲੀਕੇਸ਼ਨ ਦੇਵਾਂਗੇ, ਉਹ ਸਾਂਝੇ ਤੌਰ ਤੇ ਸਾਰੇ ਸਮਾਜ ਦੇ ਸਾਈਨ ਕਰਾ ਕੇ ਸਮੁੱਚੇ ਸਮਾਜ ਵੱਲੋਂ ਦੇਵਾਂਗੇ। ਜੇਕਰ ਸੰਤ ਸਮਾਜ ਨੂੰ ਬੇਨਤੀ ਕਰਾਂਗੇ, ਜੇ ਉਸ ਦਿਨ ਸੰਤ ਸਮਾਜ ਵੀ ਆ ਜਾਂਦਾ, ਫਿਰ ਸੰਤ ਸਮਾਜ ਦੇ ਲੈਟਰ ਪੈਡ ਦੇ ਆਪਣੇ ਜਿਹੜੇ ਆ ਆਪਾਂ ਸਾਂਝਾ ਜਿਹੜਾ ਮੰਗ ਪੱਤਰ ਆ, ਉਹ ਸੰਤ ਸਮਾਜ ਦੇ ਲੈਟਰ ਪੈਡ ਥੱਲੇ ਦੇਵਾਂਗੇ। ਸੋ ਮੈਂ ਇਹ ਬੇਨਤੀ ਕਰਦਾ ਵੀ ਦਸ ਦਸ ਤਰੀਕ ਨੂੰ ਬਾਰਾਂ ਵਜੇ ਡੀਸੀ ਦਫ਼ਤਰ ਜਲੰਧਰ ਪਹੁੰਚੋ, ਤਾਂ ਜੋ ਆਵਾਜ਼ ਬੁਲੰਦ ਕਰ ਸਕੀਏ ਅਤੇ ਚੋਣ ਕਮਿਸ਼ਨ ਦੀ ਜਿਹੜੀ ਤਰੀਕ ਆ ਉਹਨੂੰ ਚੇਂਜ ਕੀਤੀ ਜਾ ਸਕੇ। ਸੋ ਮੈਂ ਡੇਰਾ ਸੱਚਖੰਡ ਬੱਲਾ ਧੰਨਵਾਦ ਕਰਦਾ ਤੇ ਜਿਹਨਾਂ ਨੇ ਲੈਟਰ ਪੈਡ ਲੈ ਕੇ ਰਵਿਦਾਸੀਆ ਕੌਮ ਦੀ ਆਵਾਜ਼ ਨੂੰ ਬੁਲੰਦ ਕੀਤਾ, ਕਿਉਂਕਿ ਸਾਡੇ ਰਹਿਬਰਾਂ ਦਾ ਉਸ ਦਿਨ ਜਨਮ ਦਿਹਾੜਾ। ਇਹ ਸਰਕਾਰਾਂ ਨੇ ਜਾਣਬੁੱਝ ਕੇ ਸਾਡੇ ਸਮਾਜ ਨੂੰ।